ਹੈਲੋ ਐਵਰੀਬਾਡੀ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਸੋ ਜਿਹੜਾ ਅੱਜ ਕੁਐਸਚਨ ਆਇਆ ਵਾ ਐਂਡ you know parent ਨੇ ਪੁੱਛਿਆ ਕਿ ਮੈਂ ਆਪਣੇ ਬੱਚੇ ਨੂੰ ਹਰ ਚੀਜ਼ ਲੈ ਕੇ ਦਿੰਦਾ ਵਾਂ ਐਂਡ ਮੈਂ ਪਿਛਲੇ ਮਹੀਨੇ ਉਹਨਾਂ ਨੂੰ ਕਾਰ ਵੀ ਲੈ ਕੇ ਦਿੱਤੀ ਆ ਐਂਡ ਪਰ ਫਿਰ ਵੀ ਮੇਰਾ ਬੱਚਾ ਮੇਰੀ ਕਦਰ ਨਹੀਂ ਪਾਉਂਦਾ ਜਾਂ ਫਿਰ ਵੀ ਮੇਰਾ ਬੱਚਾ ਮੇਰੇ ਕੋਲ ਨਹੀਂ ਬਹਿੰਦਾ, ਮੇਰਾ ਰਿਲੇਸ਼ਨਸ਼ਿਪ ਉਹਦੇ ਨਾਲ ਨਹੀਂ ਬੈਟਰ ਬਣਦਾ। ਸੋ ਪਹਿਲਾਂ ਤਾਂ ਐਂਡ ਜਿਸ ਕਲਚਰ ਚੋਂ, ਜਿਸ ਵੈਲਿਊ ਸਿਸਟਮ ਚੋਂ ਅਸੀਂ ਆਉਣੇ ਆ, ਪਹਿਲਾਂ ਤਾਂ ਸਾਨੂੰ ਇਹ ਅੰਡਰਸਟੈਂਡ ਕਰਨਾ ਪੈਣਾ ਕਿ ਅਸੀਂ ਕਿਉਂਕਿ ਅਸੀਂ ਜਿਹੜੀ ਕੰਟਰੀ ਚੋਂ ਆਏ ਆ, ਉੱਥੇ ਬਹੁਤ ਜ਼ਿਆਦਾ ਐਮਫਸਿਸ ਸੀ ਕਿ ਤੁਸੀਂ ਆਪਣੇ ਬੱਚਿਆਂ ਲਈ ਪ੍ਰਾਪਰਟੀ ਜਾਂ ਤੁਹਾਡੇ ਬੱਚਿਆਂ ਲਈ ਜਿਹੜੀਆਂ ਮਨੀ ਤੁਸੀਂ ਜ਼ਿਆਦਾ ਬਣਾ ਕੇ ਜਾਣੀ ਹੈ ਜਾਂ ਉਹਨਾਂ ਨੂੰ ਜ਼ਿਆਦਾ ਦੇ ਕੇ ਜਾਣੀ ਹੈ। ਪੈਰੈਂਟਿੰਗ ਦਾ ਇੱਕ you know ਇੱਕ ਇੱਕ ਵੈਲਿਊ ਹੁੰਦੀ ਸੀ, ਇੱਕ ਇੱਕ ਰੂਲ ਹੁੰਦਾ ਸੀਗਾ ਕਿ ਜੋ ਲੋਕਾਂ ਨੇ ਬਣਾਇਆ ਹੋਇਆ ਸੀਗਾ ਕਿ ਜਿੰਨੇ ਤੁਸੀਂ ਜ਼ਿਆਦਾ ਕਮਾ ਕੇ ਆਪਣੇ ਬੱਚੇ ਨੂੰ ਦੇ ਤੇ ਉਨੇ ਹੀ ਜ਼ਿਆਦਾ ਵਧੀਆ ਪੈਰੈਂਟ ਆ। ਸੋ ਜੀ ਹਾਂ, ਸੋ ਪਹਿਲਾਂ ਤਾਂ ਆਪਾਂ ਇਸ ਚੀਜ਼ ਨੂੰ ਕਲੀਅਰ ਕਰੀਏ ਵੀ ਇਹ ਕੰਡੀਸ਼ਨਿੰਗ ਸਾਨੂੰ ਸਿਖਾਈ ਗਈ ਆ ਕਿ ਪੈਸੇ ਨਾਲ ਜਾਂ ਚੀਜ਼ਾਂ ਨਾਲ ਸਾਡਾ ਰਿਲੇਸ਼ਨਸ਼ਿਪ ਇਸ਼ੂ, ਚਾਹੇ ਉਹ ਤੁਹਾਡਾ ਬੱਚੇ ਨਾਲ ਆ, ਚਾਹੇ ਉਹ ਤੁਹਾਡਾ ਪਾਰਟਨਰ ਨਾਲ ਆ, ਚਾਹੇ ਉਹ ਕਿਸੇ ਨਾਲ ਵੀ ਆ, ਕਿ ਜਿਹੜੀਆਂ ਚੀਜ਼ਾਂ ਵਾ ਤੇ ਜਿਹੜੀ ਮਨੀ ਆ, ਉਹ ਤੁਹਾਡਾ ਰਿਲੇਸ਼ਨਸ਼ਿਪ ਇਸ਼ੂ ਹੱਲ ਕਰ ਸਕਦੀ ਆ। ਜੀ ਨਹੀਂ। ਸੋ ਪਹਿਲਾਂ ਤਾਂ ਸਾਈਕੋਲੋਜੀਕਲੀ ਇਹ ਚੀਜ਼ ਨਹੀਂ ਵਰਕ ਕਰਦੀ ਕਿ ਸਾਈਕੋਲੋਜੀਕਲੀ ਇਸ ਮਿਥ ਨੂੰ ਭੰਨ ਦਿੰਦੇ ਆਪਾਂ ਕਿ ਜ਼ਿਆਦਾ ਪੈਸਾ ਦੇਣ ਨਾਲ ਜਾਂ ਜ਼ਿਆਦਾ ਚੀਜ਼ਾਂ ਦੇਣ ਨਾਲ ਕਿਸੇ ਵੀ ਥਾਂ ਤੇ ਤੁਹਾਡਾ ਰਿਸ਼ਤਾ, ਜਿਹੜੇ ਤੁਹਾਡੇ ਰਿਸ਼ਤੇ ਦੇ ਵਿੱਚ ਇਸ਼ੂ ਚੱਲਦੇ ਆ, ਉਹ ਬੈਟਰ ਨਹੀਂ ਹੁੰਦੇ, ਉਹ ਰਿਸ਼ਤੇ ਨੂੰ ਸੋਲਵ ਨਹੀਂ ਕਰਦੇ। ਸੋ ਜਿਹੜੇ ਕਿ ਆਹ ਫਾਦਰ ਨੇ ਮੈਨੂੰ ਕੁਐਸਚਨ ਪੁੱਛਿਆ ਕਿ ਮੈਂ ਆਪਣੇ ਬੱਚੇ ਨੂੰ ਕਾਰ ਵੀ ਲੈ ਕੇ ਦਿੱਤੀ ਆ, ਮੈਂ ਆਪਣੇ ਬੱਚੇ ਨੂੰ ਦੂਜੀਆਂ ਚੀਜ਼ਾਂ ਵੀ। ਸੋ ਪਹਿਲਾਂ ਤਾਂ ਇਹ ਚੀਜ਼ ਦੇਖੋ ਕਿ ਤੁਸੀਂ ਦੂਜੀਆਂ ਚੀਜ਼ਾਂ ਉਹਦੀ ਲੋੜ ਮੁਤਾਬਕ ਜੋ ਵੀ ਲੈ ਕੇ ਦੇਣੀਆਂ, ਤੁਸੀਂ ਲੈ ਕੇ ਦੇ ਸਕਦੇ ਹੋ, ਪਰ that does not, ਉਹਦਾ ਮਤਲਬ ਇਹ ਨਹੀਂ ਕਿ ਜੇ ਤੁਹਾਡਾ ਰਿਲੇਸ਼ਨਸ਼ਿਪ ਇਸ਼ੂ ਆਪਣੇ ਬੱਚੇ ਨਾਲ ਚੱਲ ਰਿਹਾ ਵਾ, ਕਾਰ ਲੈ ਕੇ ਦੇਣੀ ਜਾਂ ਚੀਜ਼ਾਂ ਲੈ ਕੇ ਦੇਣ ਨਾਲ ਉਹ ਰਿਲੇਸ਼ਨਸ਼ਿਪ ਇਸ਼ੂ ਹੱਲ ਹੋ ਜਾਊਗਾ। ਸੋ ਜੀ ਹਾਂ, ਤੁਹਾਡੀ ਉਹਨੂੰ ਜ਼ਰੂਰਤ ਮੁਤਾਬਕ ਤੁਸੀਂ ਉਹਨੂੰ ਲੈ ਕੇ ਦੇ ਸਕਦੇ ਹੋ ਜੇ ਤੁਸੀਂ ਨੇ, ਪਰ ਉਹ ਰਿਲੇਸ਼ਨਸ਼ਿਪ ਇਸ਼ੂ ਹੱਲ ਹੋਣਾ ਜਦੋਂ ਤੁਸੀਂ ਕੋਲ ਬੈਠ ਕੇ ਇੱਕ ਇਸ਼ੂਜ਼ ਦੇ ਬਾਰੇ ਜਾਂ ਤੁਸੀਂ ਥੈਰੇਪੀ ਲੈ ਸਕਦੇ ਹੋ ਜੇ ਤੁਸੀਂ ਉਹ ਤੁਹਾਡੇ ਕੋਲ ਕੋਲ ਨਹੀਂ ਬਹਿੰਦਾ, ਜਾਂ ਆਪਦੇ ਲਈ ਤੁਸੀਂ ਕਾਉਂਸਲਿੰਗ ਲੈ ਸਕਦੇ ਕਿ ਤੁਹਾਨੂੰ ਪਤਾ ਲੱਗੇ ਕਿ ਮਾਨਸਿਕ ਬਲੌਕ ਕੀ ਆ ਮੇਰਾ ਮੇਰੇ ਬੱਚੇ ਤੱਕ ਪਹੁੰਚਣ ਵਾਸਤੇ। Because ਜਿਹੜੇ ਰਿਲੇਸ਼ਨਸ਼ਿਪ ਇਸ਼ੂ ਨੂੰ ਹੱਲ ਕਰਨ ਵਾਸਤੇ ਸਾਨੂੰ ਮਾਨਸਿਕ ਤੌਰ ਤੇ ਆਪਦੇ ਆਪ ਵੱਲ ਝਾਕਣਾ ਪੈਂਦਾ, ਸਾਨੂੰ ਆਪਦੇ ਮਾਨਸਿਕ ਪੈਟਰਨ ਪੜ੍ਹਨੇ ਪੈਂਦੇ ਆ ਜਿਹੜੇ ਅਸੀਂ ਇੰਟਰੈਕਟ ਕਰਦੇ ਹਾਂ ਜਦੋਂ ਸਾਡੇ ਬੱਚਿਆਂ ਨਾਲ ਕਿਸੇ ਵੀ ਰਿਸ਼ਤੇ 'ਚ ਸਾਡੇ ਉਹ ਮਾਨਸਿਕ ਪੈਟਰਨ ਆਉਂਦੇ ਆ। ਸੋ ਚਾਂਸਸ ਆਰ ਕਿ ਉਹ ਪੈਟਰਨ ਤੁਹਾਡੇ ਬੱਚੇ ਨੂੰ ਟ੍ਰਿਗਰ ਕਰ ਸਕਦੇ ਆ ਜਾਂ ਤੁਹਾਨੂੰ ਰਿਲੇਸ਼ਨਸ਼ਿਪ ਨਹੀਂ ਬਣਨ ਦਿੰਦੇ। ਸੋ ਪਹਿਲਾਂ ਤਾਂ ਇਹ ਚੀਜ਼ ਦੀ ਮਿੱਥ ਤੋਂ ਪਾਸੇ ਹੋਵੋ ਕਿ ਪੈਸਾ ਜਾਂ ਮਨੀ ਨਾਲ ਮੇਰਾ ਰਿਸ਼ਤਾ, ਮੇਰੇ ਬੱਚੇ ਨਾਲ ਮਾਨਸਿਕ ਰਿਸ਼ਤਾ ਤਾਕਤਵਰ ਹੋ ਸਕਦਾ। ਜੀ ਨਹੀਂ।
ਉਹ ਇੱਕ ਰਿਸੋਰਸਸ ਆ, ਉਹ ਚੀਜ਼ਾਂ ਤੁਸੀਂ ਲੈ ਕੇ ਦੇ ਸਕਦੇ ਹੋ ਤੁਹਾਡੇ ਬੱਚੇ ਦੀ ਲੋੜ ਮੁਤਾਬਿਕ, ਜੇ ਉਹਨੂੰ ਲੋੜ ਆ, ਪਰ ਉਹਦਾ ਇਹ ਨਹੀਂ ਮਤਲਬ ਹੈਗਾ ਕਿ ਉਹ ਮਾਨਸਿਕ ਤੌਰ ਤੇ ਤੁਹਾਡੇ ਨੇੜੇ ਹੋਊਗਾ। ਉਹਦਾ ਇਹ ਵੀ ਨਹੀਂ ਮਤਲਬ ਹੈਗਾ ਕਿ ਉਹ ਜੇ ਕਦੇ ਬਾਹਰ ਦੁੱਖ 'ਚ ਹੋਇਆ ਤਾਂ ਪਹਿਲਾਂ ਤੁਹਾਨੂੰ ਦੁੱਖ ਕਰੂਗਾ। ਹਾਂ, ਮਾਨਸਿਕ ਨੇੜਤਾ ਆਪਦੇ ਬੱਚੇ ਨਾਲ ਕਿਵੇਂ ਵਧਾਉਣੀ ਆ, ਉਹ ਇੱਕ ਇਮੋਸ਼ਨਲ ਵਰਕ ਆ। ਉਹ ਤੁਹਾਨੂੰ ਆਪਣੇ ਆਪ ਵੱਲ ਵੇਖਣਾ, ਆਪਣੇ ਆਪ ਦੇ ਪੈਟਰਨ ਨੂੰ ਚੇਂਜ ਕਰਨਾ, ਆਪਣੇ ਬੱਚੇ ਨਾਲ ਇਮੋਸ਼ਨਲੀ ਕਨੈਕਟ ਹੋਣਾ, ਉਹਦੀ ਜਿਹੜੀ ਗਾਈਡਲਾਈਨ ਆ ਤੁਸੀਂ ਥੈਰੇਪਿਸਟ ਤੋਂ ਲੈ ਸਕਦੇ ਹੋ ਜਾਂ ਕਾਉਂਸਲਿੰਗ ਕਰਕੇ ਲੈ ਸਕਦੇ ਹੋ। ਸੋ ਪਲੀਜ਼ ਇਸ ਚੀਜ਼ ਦੀ ਮਿੱਥ, ਆਹ ਚੀਜ਼ ਨੂੰ ਬੰਦ ਕਰੋ ਕਿ ਜਿਹੜੇ ਤੁਹਾਡੇ ਰਿਲੇਸ਼ਨਸ਼ਿਪ ਇਸ਼ੂਜ਼ ਆ ਤੁਹਾਡੇ ਬੱਚੇ ਨਾਲ, ਉਹ ਪੈਸਾ ਜਾਂ ਉਹ ਚੀਜ਼ਾਂ ਨਹੀਂ ਹੱਲ ਕਰ ਸਕਦੀਆਂ ਗੀਆਂ। ਐਂਡ you know ਉਹ ਉਸ ਤੇ ਤੁਸੀਂ ਰਿਲਾਈ ਵੀ ਨਾ ਕਰੋ, ਕਿਉਂਕਿ ਜਿੰਨਾ ਤੁਸੀਂ ਰਿਲਾਈ ਕਰੀ ਜਾਓਗੇ, ਤੁਸੀਂ ਮਾਨਸਿਕ ਤੌਰ ਤੇ ਉਹ ਰਿਸ਼ਤਾ ਐਕਚੁਅਲੀ ਜ਼ਿਆਦਾ ਵਿਗਾੜੋਗੇ। ਐਂਡ you know ਹੋ ਸਕਦਾ ਤੁਸੀਂ ਫਾਈਨੈਂਸ਼ਲੀ ਥੋੜਾ ਇਸ ਚੀਜ਼ 'ਚ ਅਬਿਊਜ਼ ਵੀ ਹੋ ਸਕਦੇ ਹੋ ਤੁਸੀਂ, you know ਕਿਉਂਕਿ ਦੂਸਰੇ ਸਾਹਮਣੇ ਵਾਲਾ ਇਨਸਾਨ ਤੁਹਾਨੂੰ ਮੈਨੀਪੂਲੇਟ ਵੀ ਕਰ ਸਕਦਾ। ਸੋ ਕੋਸ਼ਿਸ਼ ਕਰੋ ਕਿ ਮਾਨਸਿਕ ਹੈਲਪ ਮੰਗੋ, ਮਾਨਸਿਕ ਹੈਲਪ ਲਵੋ, ਇਮੋਸ਼ਨਲ ਜਿਹੜੀ ਹੈਲਪ ਆ ਉਹ ਲਵੋ, ਤਾਂ ਜੋ ਤੁਹਾਨੂੰ ਆਪਣੇ ਆਪ ਦੇ ਪਤਾ ਲੱਗੇ ਕਿ ਮੇਰੇ ਇਮੋਸ਼ਨਲ ਬੈਗੇਜ ਕੀ ਆ, ਮੇਰੇ 'ਚ ਪੈਟਰਨ ਕੀ ਆ ਕਿ ਮੇਰਾ ਬੱਚਾ ਮੇਰੇ ਨੇੜੇ ਨਹੀਂ ਆ ਰਿਹਾ ਗਾ, ਮਾਨਸਿਕ ਤੌਰ ਤੇ ਨੇੜੇ ਨਹੀਂ ਆ ਰਿਹਾ। ਪਰ ਡੈਫੀਨਿਟਲੀ ਕਾਰ ਜਾਂ ਚੀਜ਼ਾਂ ਲੈਣ ਨਾਲ ਉਹ ਤੁਹਾਡੇ ਨੇੜੇ ਨਹੀਂ ਆਊਗਾ। ਸੋ I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਊਗੀ। ਤੁਹਾਡੇ ਹੋਰ ਵੀ ਕੁਐਸਚਨਸ ਹੋਣ ਤਾਂ ਤੁਸੀਂ ਮੈਸੇਜ ਸਾਨੂੰ ਕਰ ਸਕਦੇ ਆ ਐਂਡ ਅਸੀਂ ਉਸ ਮੈਸੇਜਸ ਰਾਹੀਂ ਤੁਹਾਡੇ ਕੁਐਸਚਨਸ ਆਨਸਰ ਦੇਵਾਂਗੇ। Thank you everybody.